ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਕਰਾਇਆ ਘਰੇ ਸੁਖਮਨੀ ਸਾਹਿਬ ਦਾ ਪਾਠ ਤੇ ਗੁਰੂ ਮਹਾਰਾਜ ਜੀ ਦਾ ਕੀਤਾ ਸ਼ੁਕਰਾਨਾ ਤੇ ਨਾਲ ਨਾਲ ਵਾਹਿਗੁਰੂ ਜੀ ਦਾ ਸਤਿਕਾਰ ਕਰਦੇ ਹੋਏ ਆਪਣੇ ਘਰੇ ਉਹਨਾਂ ਦੇ ਚਰਨ ਪਵਾਏ ਤੇ ਫੁੱਲਾਂ ਦੀ ਵਰਖਾ ਕਰਦੇ ਹੋਏ ਆਪਣੇ ਘਰੇ ਬਿਰਾਜਮਾਨ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਨਾਲ ਕੜਾਹ ਪ੍ਰਸਾਦ ਦਾ ਭੋਗ। ਉਸ ਤੋਂ ਬਾਅਦ ਉਪਰੰਤ ਲੰਗਰ ਪ੍ਰਸਾਦਾ ਤਿਆਰ ਕਰਕੇ ਤਾਂ ਫਿਰ ਆਪਾਂ ਸਰਦਾਈ ਦਾ ਜਿਹੜਾ ਸੀਗਾ ਉਹ ਵੀ ਲੰਗਰ ਤਿਆਰ ਕੀਤਾ। ਸਰਦਾਈ ਜਿਹੜੀ ਆ ਕਿ ਬਹੁਤ ਹੀ ਵਧੀਆ ਕਰਕੇ ਬੱਚਿਆਂ ਨੇ ਬਣਾਈ ਅਤੇ ਸਾਰਿਆਂ ਨੂੰ ਬੜੇ ਵਧੀਆ ਢੰਗ ਦੇ ਨਾਲ ਵਰਤਾਈ ਅਤੇ ਬਹੁਤ ਹੀ ਸਵਾਦ, ਕਾਫੀ ਵਧੀਆ ਸੀਗਾ ਇਹਨਾਂ ਦਾ ਬਣਾਉਣ ਦਾ ਤਰੀਕਾ। ਅਤੇ ਜਿਹੜਾ ਇਹਦਾ ਵੇਸਟ ਪਾਰਟ ਬਚਦਾ ਆ ਸਰਦਾਈ ਬਣਾਉਣ ਦੇ ਪਿੱਛੋਂ, ਉਹਨੂੰ ਆਪਾਂ ਸੁੱਟਣ ਦੀ ਬਜਾਏ ਉਹਦੀ ਵੀ ਆਪਾਂ ਘਰੇ ਵਰਤੋਂ ਕੀਤੀ ਅਤੇ ਉਸ ਨੂੰ ਆਪਾਂ ਭੁਰਜੀ ਬਣਾ ਕੇ ਅਤੇ ਉਹਦੀ ਸਬਜ਼ੀ ਬਣਾ ਕੇ ਅਤੇ ਘਰੇ ਇਸਤੇਮਾਲ ਕੀਤੀ। ਸਾਰਿਆਂ ਨੇ ਬੜੇ ਚਾਅ ਦੇ ਨਾਲ, ਬੜੇ ਸਵਾਦ ਦੇ ਨਾਲ ਖਾਧੀ। ਉਹ ਭੁਰਜੀ ਨੂੰ ਆਪਾਂ ਕਿਵੇਂ ਬਣਾਇਆ, ਉਹ ਵੀ ਆਪਾਂ ਵੀਡੀਓ ਬਣਾ ਕੇ ਅਤੇ ਨਾਲ ਸ਼ੇਅਰ ਕੀਤੀ ਆ। ਸਿਹਤ ਲਈ ਕਾਫੀ ਫਾਇਦੇਮੰਦ ਆ। ਅਤੇ ਆਪਾਂ ਇਹਦੇ ਵਿੱਚ ਪਾ ਲਿਆ ਮਸਟਰਡ ਆਇਲ, ਸਰ੍ਹੋਂ ਦਾ ਤੇਲ। ਕੜਾਹੀ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਗਰਮ ਹੋ ਗਿਆ ਤੇਲ ਅਤੇ ਇਹਦੇ ਵਿੱਚ ਪਾ ਦਿੱਤਾ ਜੀਰਾ। ਜੀਰਾ ਤੜਕ ਗਿਆ, ਨਾਲ ਦੀ ਨਾਲ ਹੀ ਆਪਾਂ ਅਦਰਕ ਪਾ ਦਿੱਤਾ ਆ। ਅਦਰਕ ਨੂੰ ਥੋੜ੍ਹਾ ਟਾਈਮ ਆਪਾਂ ਇਹਦੇ ਵਿੱਚ ਰੋਸਟ ਕਰਾਂਗੇ। ਜਿਹੜਾ ਅਦਰਕ ਦਾ ਟੇਸਟ ਆ ਤੇਲ ਦੇ ਵਿੱਚ ਬਰਕਰਾਰ ਹੋ ਗਿਆ ਆ। ਅਤੇ ਹੁਣ ਇਹਦੇ ਵਿੱਚ ਆਪਾਂ ਪਿਆਜ਼ ਅਤੇ ਮੇਥੀ ਦੋਵੇਂ ਚੀਜ਼ਾਂ ਪਾ ਦਿੱਤੀਆਂ ਨੇ। ਕਾਲੀ ਮਿਰਚ ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਕੁੱਟ ਕੇ ਪਾਵਾਂਗੇ, ਨਾਲ ਦੀ ਨਾਲ ਜਿਹੜੀ ਹਰੀ ਮਿਰਚ ਆ ਉਹ ਵੀ ਬਰੀਕ ਬਰੀਕ ਕੱਟ ਕੇ ਪਾ ਦਿੱਤੀ ਆ। ਤੜਕੇ ਨੂੰ ਥੋੜ੍ਹਾ ਜਿਹਾ ਆਪਾਂ ਦਿੰਦੇ ਭੁੰਨ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਵੇਖਦੇ ਹਾਂ ਕਿ ਆਪਾਂ ਜਿਹੜੀ ਇਹ ਵੇਸਟ ਪਾਰਟ ਬਚਿਆ ਸੀਗਾ, ਖਸਖਸ ਆ, ਕਾਲੀ ਮਿਰਚ ਆ, ਹਰੀ ਇਲਾਇਚੀ ਆ, ਮਗਜ਼ ਆ, ਬਦਾਮ ਆ, ਇਸ ਤਰੀਕੇ ਦੇ ਇਹਦੇ ਵਿੱਚ ਚੀਜ਼ਾਂ ਐਡ ਹੁੰਦੀਆਂ ਨੇ ਸਰਦਾਈ ਦੇ ਵਿੱਚ। ਅਤੇ ਹੁਣ ਆਪਾਂ ਤੜਕੇ ਦੇ ਵਿੱਚ ਨਾਲ ਦੀ ਨਾਲ ਜੀਰਾ ਅਤੇ ਭੁੰਨਿਆ ਹੋਇਆ ਜੀਰਾ ਉਹਦਾ ਪਾਊਡਰ ਅਤੇ ਆਮਚੂਨ ਪਾਊਡਰ ਅਤੇ ਲੂਣ ਆਪਣੇ ਸਵਾਦ ਦੇ ਅਨੁਸਾਰ ਪਾ ਲੈਣਾ ਆ। ਹਲਦੀ ਪਾਊਡਰ ਪਾ ਲੈਂਦੇ ਹਾਂ, ਥੋੜ੍ਹਾ ਜਿਹਾ ਗਰਮ ਮਸਾਲਾ ਪਾ ਲੈਂਦੇ ਹਾਂ। ਕੜਛੀ ਨੂੰ ਚੰਗੀ ਤਰ੍ਹਾਂ ਚਲਾ ਲਓ, ਤੜਕਾ ਜਿਹੜਾ ਕੜਾਹੀ ਦੇ ਹੇਠਾਂ ਲੱਗੇ ਨਾ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਬਾਕੀ ਜਿਹੜਾ ਉਹਦਾ ਮਤਲਬ ਕਿ ਖਸਖਸ ਦਾ ਵੇਸਟ ਪਾਰਟ ਆ, ਉਹਨੂੰ ਆਪਾਂ ਛਾਨਣੀ ਦੇ ਵਿੱਚ ਜਿਹੜਾ ਹੁੰਦਾ ਆ ਛਾਣ ਲੈਣਾ ਚਾਹੀਦਾ ਇਹਨੂੰ। ਜਿਹੜਾ ਇਹਦਾ ਮੋਟਾ ਮੋਟਾ ਪਾਰਟ ਆ, ਹਰੀ ਇਲਾਇਚੀ ਵਗੈਰਾ ਸਾਰੀ ਉੱਪਰ ਨਿਕਲ ਜਾਂਦੀ ਆ। ਜਦੋਂ ਆਪਾਂ ਇਹਨੂੰ ਸਟ੍ਰੇਨਰ ਦੇ ਵਿੱਚ ਪਾ ਕੇ ਹੱਥਾਂ ਦੇ ਨਾਲ ਦਬਾ ਕੇ ਥੋੜ੍ਹਾ ਥੋੜ੍ਹਾ ਇਹਦਾ ਕਰਾਸ ਕਰਾਂਗੇ ਤਾਂ ਇਹ ਹੇਠਾਂ ਜਿਹੜਾ ਹੈ ਬੜੀ ਆਸਾਨੀ ਦੇ ਨਾਲ ਛਾਣਿਆ ਜਾਂਦਾ ਆ ਅਤੇ ਜਿਹੜਾ ਇਹਦਾ ਉੱਪਰਲਾ ਹਿੱਸਾ ਆ, ਮੋਟੇ ਮੋਟੇ ਪਾਰਟ ਆ, ਉਹ ਅਲੱਗ ਹੋ ਜਾਂਦੇ ਆ।
ਹੁਣ ਆਪਾਂ ਇਹਦੇ ਵਿੱਚ ਹੀ ਪਾ ਦਿੱਤਾ ਸੀਗਾ ਜਿਹੜਾ ਮਤਲਬ ਛਾਣ ਕੇ ਰੱਖਿਆ ਸੀ ਖਸਖਸ ਦਾ ਸਾਰਾ ਮਟੀਰੀਅਲ, ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਢੱਕ ਦਿੰਨੇ ਆ ਕੜਛੀ ਚਲਾ ਕੇ ਚੰਗੀ ਤਰ੍ਹਾਂ, ਤੇ ਰਿੱਝਣ ਵਾਸਤੇ ਜਿਹੜਾ ਆਪਾਂ ਇਹਨੂੰ ਰੱਖ ਦਿੰਨੇ ਆ 5-7 ਮਿੰਟ ਲਈ। ਕਾਫੀ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਜਿਹੜਾ ਰਿੱਝਣ ਦੇਣਾ ਆ। ਹੁਣ ਇਹਨੂੰ ਆਪਾਂ ਦੇਖ ਲੈਂਦੇ ਹਾਂ, ਕਾਫੀ ਟਾਈਮ ਹੋ ਗਿਆ ਬਣਦੀ ਨੂੰ। ਵਾਓ, ਕਿੰਨਾ ਸੋਹਣਾ ਕਲਰ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ, ਇਹਦਾ ਆਪਣਾ ਹੀ ਸਵਾਦ ਹੈ ਇਹਦੇ ਵਿੱਚ। ਜਿੰਨੇ ਵੀ ਆਪਾਂ ਸਪਾਈਸੀ ਬਣਾਉਣੀ ਆ, ਉਹਦੇ ਹਿਸਾਬ ਨਾਲ ਤੜਕਾ ਲਾ ਸਕਦੇ ਹਾਂ। ਮਿਰਚ ਵੱਧ ਘੱਟ ਕਰਨੀ ਆ, ਲੂਣ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰਨਾ, ਉਨਾ ਹੀ ਇਹਦਾ ਆਪਣਾ ਟੇਸਟ ਜਿਹੜਾ ਵਾ ਉਹਦੇ ਹਿਸਾਬ ਦੇ ਨਾਲ ਹੀ ਆਉਣਾ ਆ। ਇਹਨੂੰ ਆਪਾਂ ਥੋੜ੍ਹਾ ਜਿਹਾ ਪਤਲੀ ਤਿਆਰ ਕੀਤਾ ਬਣਾ ਕੇ, ਪਾਣੀ ਇਹਦੇ ਵਿੱਚ ਐਡ ਕੀਤਾ ਵਾ। ਜੇ ਆਪਾਂ ਚਾਹੁੰਦੇ ਹਾਂ ਕਿ ਭੁਰਜੀ ਦੀ ਤਰ੍ਹਾਂ ਬਣਾਉਣਾ ਸੁੱਕਿਆ ਹੀ, ਬਿਲਕੁਲ ਥੋੜ੍ਹਾ ਜਿਹਾ ਫਿਰ ਪਾਣੀ ਇਹਦੇ ਵਿੱਚ ਪਾਉਣਾ ਹੁੰਦਾ ਆ। ਆਪਾਂ ਥੋੜ੍ਹਾ ਜਿਹਾ ਤਰੀ ਬਣਾ ਕੇ ਫਿਰ ਇਹਨੂੰ ਬਣਾਇਆ ਵਾ। ਤੁਸੀਂ ਚਾਹੇ ਚੌਲਾਂ ਦੇ ਨਾਲ ਖਾ ਲਵੋ, ਚਾਹੇ ਵੈਸੇ ਹੀ ਰੋਟੀ ਦੇ ਨਾਲ ਖਾ ਲਵੋ, ਆਪਣੀ ਮਰਜ਼ੀ ਹੁੰਦੀ ਆ। ਤੜਕਾ ਹੋਰ ਵੀ ਘੈਂਟ ਜ਼ਾਇਕੇਦਾਰ ਲਾ ਸਕਦੇ ਹੋ। ਟਮਾਟਰ ਦੀ ਪਿਊਰੀ ਬਣਾ ਕੇ ਖੱਟੀ ਮਿੱਠੀ ਸਬਜ਼ੀ ਬਹੁਤ ਵਧੀਆ ਬਣਦੀ ਆ, ਲਾਜਵਾਬ ਸਵਾਦ ਕਾਫੀ ਇਹਦਾ ਆ। ਵੇਖ ਸਕਦੇ ਹੋ ਕਿੰਨਾ ਪਿਆਰਾ ਕਲਰ ਆਇਆ ਇਹਦਾ ਬਣਨ ਦੇ ਵਿੱਚ ਵੀ, ਤੇ ਨਾਲ ਦੀ ਨਾਲ ਅਚਾਰ ਤੇ ਰੋਟੀ ਦੇ ਨਾਲ ਆਪਾਂ ਇਹਨੂੰ ਹੁਣ ਟੇਸਟ ਕਰਕੇ ਵੇਖਦੇ ਹਾਂ। ਹੁਣ ਤਾਂ ਆਪਾਂ ਵੀਡੀਓ ਬਣਾਈ, ਲੇਕਿਨ ਵੀਡੀਓ ਤੋਂ ਪਹਿਲਾਂ ਵੀ ਆਪਾਂ ਬਣਾ ਕੇ ਖਾਧੀ ਸੀਗੀ। ਕਾਫੀ ਵਧੀਆ ਇਹਦਾ ਸਵਾਦ ਆ ਤੇ ਤੁਸੀਂ ਵੀ ਜ਼ਰੂਰ ਟਰਾਈ ਕਰ ਸਕਦੇ ਹੋ ਜਦੋਂ ਵੀ ਤੁਹਾਡੇ ਘਰੇ ਕਿਤੇ ਐਵੇਂ ਸਰਦਾਈ ਬਣਦੀ ਆ, ਜਾਂ ਮਤਲਬ ਕਿ ਆਪਾਂ ਗਰਮੀਆਂ ਦੇ ਵਿੱਚ ਬਣਾਉਂਦੇ ਹਾਂ ਘਰੇ, ਤੇ ਉਹਦਾ ਜਿਹੜਾ ਵੇਸਟ ਪਾਰਟ ਆ ਉਹਨੂੰ ਸੁੱਟਣ ਦੀ ਬਜਾਏ ਆਪਾਂ ਇਸ ਤਰ੍ਹਾਂ ਸਬਜ਼ੀ ਦੀ ਤਰ੍ਹਾਂ ਇਸਤੇਮਾਲ ਕਰ ਸਕਦੇ ਬਣਾ ਕੇ ਘਰੇ। ਤੇ ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।